ਜਮਾ ਟਾਇਰ ਵਗੈਰਾ ਸਾਰਾ ਕੁਝ ਨਾਲ ਦਾ।
ਕਿਆ ਬਾਤ ਹੈ।
555।
ਅੱਛਾ, ਇਹ ਤਾਂ ਫਿਰ ਬਹੁਤ ਘੱਟ ਚੱਲਿਆ ਲੱਗਦਾ ਬਾਈ।
ਹਾਂਜੀ,
6 ਲੱਖ ਤੇ ਸਿਰਫ 35,000 ਦੇ ਵਿੱਚ।
35,000, 6 ਲੱਖ ਦਾ ਲੋਨ ਵੀ ਕਰਾ ਦਾਂਗੇ।
ਕਿਆ ਬਾਤ ਹੈ।
ਹਾਂਜੀ,
ਫਿਰ 35,000 ਰੁਪਈਆ।
ਖਰਚਾ ਲਾ ਲਓ ਕੁਛ, ਆਪਾਂ ਡਿਸਕਾਊਂਟ ਵੀ ਕਰ ਦੇਣਾ ਬਾਈਆਂ ਨੂੰ, ਆਇਆ ਨਾ ਮਾਣ ਵੀ ਰੱਖਣਾ।
ਹਾਂਜੀ ਹਾਂ ਹਾਂ। 5.5 ਲੱਖ ਦਾ 23 ਮਾਡਲ ਸਵੈਲਸ ਲਿਜਾ ਸਕਦੇ ਹੋ ਤੁਸੀਂ।
42 15
13 ਵਾਲੇ ਦੀ ਥਾਂ ਤੇ 14 ਵਾਲੇ ਨਵੇਂ ਟਾਇਰ ਪਾਏ ਵੇ ਆ।
ਮੂਰੇ 6 16 ਹੁੰਦੇ ਆ, 750 ਪਏ ਵੇ।
7। ਠੀਕ ਹੈ ਜੀ।
65 22 ਹੈ, ਪਾਵਰ ਸਟੀਅਰਿੰਗ ਹੈ, ਲੋਕਲ ਨੰਬਰ ਹੈ, ਛੋ ਟੈਂਕੀ ਸਾਰਾ ਲਗਭਗ ਰੀਨਲ, ਵੇਟ ਵੀ ਮਗਰ ਰੀਨਲ ਲੱਗੇ ਆ।
ਬਿਲਕੁਲ ਜੀ। ਇਹ ਵੀ ਤਸੱਲੀ ਰਹੂਗੀ ਕਿਸਾਨ ਵੀਰਾਂ ਨੂੰ ਵੀ ਪੇਂਟ ਸ਼ੇਂਟ ਦਾ ਕੋਈ ਵੀ ਟਚਿੰਗ ਟੁਚਿੰਗ।
ਮੈਂ ਕਿਹਾ ਜਮਾਂ ਜੇ ਹੋਊ ਤਾਂ ਵੀਰ ਦੱਸ ਕੇ ਦਿੱਤਾ ਜਾਣਾ, ਦੱਸਿਆ ਜਾਊਗਾ ਵੀ ਇੰਨਾ ਪੇਂਟ ਆ ਕੋਈ, ਸਾਰਾ ਓਰੀਜਨਲ ਹੈ।
ਠੀਕ ਹੈ ਜੀ।
2750 ਘੰਟਾ ਚੱਲਿਆ। 4 ਲੱਖ ਦਾ ਛਤਰੀ ਸਿਸਟਮ ਇੱਥੇ ਲੱਗਿਆ ਤੇ 3 ਸਪੀਡ ਆ ਲੱਗਾ ਹੋਇਆ ਇਹਦੇ, ਜਿਹੜਾ ਸਾਈਡ ਤੇ ਨੀ ਲੱਗਿਆ ਹੁੰਦਾ 3 ਸਪੀਡ ਜੀ ਆ ਰਿਹਾ ਵੇ।
ਠੀਕ ਹੈ। ਇੱਕੋ ਮਿੰਟ ਜੀ, ਦਿਖਾਉਣੇ ਆਪਾਂ। ਅੱਛਾ ਜੀ।
ਹਾਂ,
ਇਹ ਬਈ ਲੋਨ ਵਾਲੀ ਜਿਹੜੀ ਸੌਦਾ ਤਕਰੀਬਨ ਸਾਰਿਆਂ ਤੇ ਲਊ।
ਮੈਂ ਕਿਹਾ ਸਿੱਬਲ 'ਚ ਵੀ ਕੋਈ ਦਿੱਕਤ ਆ ਤਾਂ ਵੀ ਕਰਾ ਦਾਂਗੇ, ਦੱਸ ਦੇ ਪਰ ਐਡਵਾਂਸ 'ਚ ਬੰਦਾ ਵੀ ਸਿੱਬਲ 'ਚ ਆ ਦਿੱਕਤ ਹੈ।
ਠੀਕ ਹੈ, ਠੀਕ ਹੈ। ਹਾਂਜੀ ਹਾਂ ਭਾਈ। ਠੀਕ ਹੈ।
ਹਾਂਜੀ
ਵੀ ਫੋਨ ਤੇ ਯਾਰ ਬੰਦਾ ਆ ਜੇ, ਫੋਨ ਤੇ ਕੁਝ ਹੋਰ ਹੋਵੇ ਜੀ, ਇੱਥੇ ਕੁਝ ਹੋਰ ਨਿਕਲੇ।
ਹਾਂ, ਮਤਲਬ ਹੀ ਨਹੀਂ ਜੀ ਬਈ।
ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਪਹੁੰਚੇ ਹਾਂ ਗਰੇਵਾਲ ਐਂਡ ਸੰਜ ਤੇ ਸੋਨਾਲੀਕਾ ਏਜੰਸੀ ਸ੍ਰੀ ਮੁਕਤਸਰ ਸਾਹਿਬ ਜੀ। ਤਾਂ ਇੱਥੇ ਬਾਈ ਹੋਰਾਂ ਕੋਲੇ ਕਾਫੀ ਟਰੈਕਟਰ ਕੱਟੇ ਜਾਂਦੇ ਆ। ਅੱਗੇ ਵੀ ਆਪਾਂ ਵੀਡੀਓ ਪਾਉਣੇ ਹੁੰਦੇ ਆ ਤਾਂ ਤਸੱਲੀ ਬਖਸ਼ ਜੇ ਵਾਲੇ ਟਰੈਕਟਰ ਹੁੰਦੇ ਆ ਵੀ ਕੋਈ ਜ਼ਿਆਦਾ ਇੱਥੇ ਹੇਰ ਫੇਰ ਟਰੈਕਟਰਾਂ ਨਾਲ ਨਹੀਂ ਹੁੰਦੀ। ਤਾਂ ਬਾਈ ਗਰੇਵਾਲ ਨੂੰ ਤੁਹਾਡੇ ਨਾਲ ਮਿਲਾਉਣੇ ਆ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਆਇਆਂ ਨੂੰ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਵਧੀਆ।
ਤੇ ਕਾਫੀ ਟਰੈਕਟਰ ਫੇਰ ਵਾਹਿਗੁਰੂ ਦੀ ਕਿਰਪਾ ਨਾਲ ਕੱਟ ਲਏ।
ਹਾਂਜੀ ਹਾਂਜੀ ਹਾਂਜੀ, ਫਿਰ ਬਾਬੇ ਦੀ ਕਿਰਪਾ ਹੀ, ਜਦੋਂ ਆਪਣਾ ਕੰਮ ਹੀ ਇਹ ਜੀ, ਇਹੀ ਕਰਨਾ ਆਪਾਂ।
ਠੀਕ ਹੈ ਜੀ। ਤੇ ਨਵੇਂ ਸੇਲ ਹੋ ਜਾਂਦੇ।
ਹਾਂਜੀ ਹਾਂਜੀ, ਕਰੀਏ ਸਟਾਰਟ ਆਪਾਂ ਜੀ।
ਚਲੋ ਵਧੀਆ ਜੀ। ਹਾਂਜੀ ਹਾਂ, ਕਰੋ ਸਟਾਰਟ ਜੀ।
60 ਵਾਲਾ 2022 ਮਾਡਲ,
ਠੀਕ ਹੈ ਜੀ।
ਇੰਜਨ ਗੇਅਰ ਨਹੀਂ ਫੁੱਲ ਹੈ, 4 ਵੀਲ ਹੈ, 7.5 ਲੱਖ ਰੁਪਏ ਰੇਟ ਹੈ।
ਠੀਕ ਹੈ ਜੀ। ਨੰਬਰ ਤਕਰੀਬਨ
ਲੋਕਲ ਮੁਕਤਸਰ ਜੀ, ਨੰਬਰ ਜ਼ਿਆਦਾਤਰ ਆਪਣੇ ਕੋਲੇ ਮੁਕਤਸਰ ਦੱਸ ਦੇਣਾ ਆਪਾਂ, ਜਿਹੜਾ ਕੋਈ ਬਾਹਰ ਦਾ ਹੋਊਗਾ।
ਪੰਜਾਬ ਨੰਬਰ। ਠੀਕ ਹੈ ਜੀ। ਇਹ ਵੈਸੇ ਮੈਨੂੰ ਲੱਗਦਾ ਭੁਲੇਖੇ 'ਚ।
PB 60 ਗਿੱਦੜਵੇ ਦਾ ਨਾ, ਲੋਕਲ ਵਿਕਾ ਟਰੈਕਟਰ ਆਪਣਾ ਮੁਕਤਸਰ ਦਾ।
ਅੱਛਾ, ਗਿੱਦੜਵੇ ਮੁਕਤਸਰ 'ਚ ਹੀ ਆ ਗਿਆ। ਠੀਕ ਹੈ, ਠੀਕ ਹੈ, ਓਕੇ।
ਹਾਂਜੀ, ਆ ਵੀ ਅਰਜਨ 2023 ਮਾਡਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਨਵਾਂ ਨੁੱਕ ਟਰੈਕਟਰ ਜਮਾ, ਟਾਇਰ ਵਗੈਰਾ ਸਾਰਾ ਕੁਝ ਨਾਲ ਦਾ।
ਕਿਆ ਬਾਤ ਹੈ।
555।
ਅੱਛਾ, ਇਹ ਤਾਂ ਫਿਰ ਬਹੁਤ ਘੱਟ ਚੱਲਿਆ ਲੱਗਦਾ ਬਾਈ।
ਹਾਂਜੀ, 6 ਲੱਖ ਤੇ 35,000 ਦਾ ਜੀ।
ਠੀਕ ਹੈ ਜੀ। ਮਿੱਤਰੋ, ਟਾਇਰ ਜਿਹੜੇ ਦੇਖੀ ਹਜੇ ਜਮਾਂ ਨਵੇਂ ਪਏ ਆ। 6 ਲੱਖ ਤੇ ਸਿਰਫ 35,000 ਦੇ ਵਿੱਚ।
35,000, 6 ਲੱਖ ਦਾ ਲੋਨ ਵੀ ਕਰਾ ਦਾਂਗੇ।
ਕਿਆ ਬਾਤ ਹੈ।
ਹਾਂਜੀ,
ਫਿਰ 35,000 ਰੁਪਈਆ।
ਖਰਚਾ ਲਾ ਲਓ ਕੁਛ, ਆਪਾਂ ਡਿਸਕਾਊਂਟ ਵੀ ਕਰ ਦੇਣਾ ਬਾਈਆਂ ਨੂੰ, ਆਇਆ ਨਾ ਮਾਣ ਵੀ ਰੱਖਣਾ।
ਹਾਂਜੀ ਹਾਂ ਹਾਂ। ਠੀਕ ਹੈ, ਠੀਕ ਹੈ ਜੀ।
ਆਪਣੇ ਕੋਲ 911 ਫਿਰ ਇਹ 1999 ਮਾਡਲ ਹੈ, 65 22 ਹੈ, ਪਾਵਰ ਸਟੀਅਰਿੰਗ ਹੈ, ਲੋਕਲ ਨੰਬਰ ਹੈ, ਛੋ ਟੈਂਕੀ ਸਾਰਾ ਲਗਭਗ ਰੀਨਲ, ਵੇਟ ਵੀ ਮਗਰ ਰੀਨਲ ਲੱਗੇ ਆ।
ਠੀਕ ਹੈ ਜੀ। ਬਿਲਕੁਲ ਜੀ।
ਇੰਜਨ ਗੇਅਰ ਦਾ ਵਾਹ ਕੇ ਲੈ ਲੇ ਬੰਦਾ ਭਾਵੇਂ ਟਰੈਕਟਰ।
ਠੀਕ ਹੈ ਜੀ।
3,75,000 ਦਾ, ਪੰਜਾਬ।
ਇਹ ਵੀ ਪੰਜਾਬ ਨੰਬਰ ਜੀ। ਕਿਆ ਬਾਤ ਹੈ।
ਹਾਂਜੀ,
ਤਾਂ ਮਿੱਤਰੋ ਰੀਨਲ ਟਰੈਕਟਰ ਖੜੇ ਹੁੰਦੇ ਇੱਥੇ।
ਰੀਨਲ ਹੈ ਜਮਾ, ਪਾਵਰ ਹੈ ਵੀ ਹੈ, 65 22 ਵੀ ਹੈ, ਵੇਟ ਵੀ ਓਰੀਜਨਲ ਲੱਗੇ ਆ।
ਬਿਲਕੁਲ, ਸਾਰਾ ਕੁਛ ਓਕੇ ਹੈ ਯਾਨੀ 911 ਦਾ ਜੀ।
ਹਾਂਜੀ ਹਾਂਜੀ, 18 ਮਾਡਲ 750, 80 ਕੁ ਪੈਸੇ ਟਾਇਰ ਹੋਣੇ ਆ, ਲੋਕਲ ਨੰਬਰ ਆ ਮੁਕਤਸਰ ਦਾ, ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਹੈ।
5.25 ਲੱਖ ਦਾ, 4.5 ਲੱਖ ਦਾ ਲੋਨ ਵੀ ਹੋ ਜਾਣਾ।
ਠੀਕ ਹੈ ਜੀ, ਤਾਂ ਕੋਸ਼ਿਸ਼ ਕਰਾਂਗੇ ਮਿੱਤਰੋ ਤੁਹਾਨੂੰ।
ਹਾਂਜੀ, ਇਹ ਬਾਰਿਸ਼ ਆ ਰਹੀ ਹੈ ਨਾ, ਤਾਂ ਹੀ ਥੋੜੇ ਜਿਹੇ ਉਦਾਂ ਹੋਏ ਪਏ ਆ।
ਠੀਕ ਹੈ ਜੀ, ਹਾਂ, ਬਾਰਿਸ਼ ਆ ਕੇ ਹਟੀ ਮਿੱਤਰੋ ਹੁਣੇ, ਤਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਈਏ ਟਰੈਕਟਰ। ਬਾਕੀ ਤੁਸੀਂ ਆ ਕੇ ਸੋਨਾਲੀਕਾ ਏਜੰਸੀ ਸ੍ਰੀ ਮੁਕਤਸਰ ਸਾਹਿਬ ਦੇਖ ਵੀ ਸਕਦੇ ਹੋ। ਤਾਂ ਐਡਰੈਸ ਤੁਹਾਨੂੰ ਦੱਸਦੀ ਹੈ ਵੀ ਆ ਬਾਹਰਲਾ ਬਾਈਪਾਸ ਹੈ ਜੀ, ਮਲੋਟ ਰੋਡ ਤੋਂ ਬਠਿੰਡਾ ਰੋਡ ਨੂੰ ਜਾਂਦੇ ਆ, ਸੂਏ ਵਾਲਾ ਬਾਈਪਾਸ, ਤੇ ਇੱਥੇ ਆ ਕੇ ਤੁਸੀਂ ਏਜੰਸੀ ਵੀ ਮਿਲ ਸਕਦੇ ਆ ਬਾਈ ਹੋਰਾਂ ਨੂੰ।
ਹਾਂਜੀ ਹਾਂਜੀ, 575 XP Muktsar ਦਾ ਨੰਬਰ ਹੈ,
ਲੈ ਵੀ ਮਿੱਤਰੋ, ਮਹਿੰਦਰਾ ਵੀ ਆ ਗਿਆ ਜੀ। ਹਰੇਕ ਕੰਪਨੀ ਦਾ ਤਕਰੀਬਨ ਟਰੈਕਟਰ ਇੱਥੇ ਕੱਟਿਆ ਜਾਂਦਾ।
2017 ਮਾਡਲ।
ਤੇ ਬਾਈ ਇੱਕ ਇੱਥੇ ਇਹ ਵੀ ਤਸੱਲੀ ਰਹੂਗੀ ਕਿਸਾਨ ਵੀਰਾਂ ਨੂੰ ਵੀ ਪੇਂਟ ਸ਼ੇਂਟ ਦਾ ਕੋਈ ਨਹੀਂ ਟਚਿੰਗ ਟੁਚਿੰਗ?
ਮੈਂ ਕਿਹਾ ਜਮਾਂ ਜੇ ਹੋਊ ਤਾਂ ਵੀਰ ਦੱਸ ਕੇ ਦਿੱਤਾ ਜਾਣਾ, ਦੱਸਿਆ ਜਾਊਗਾ ਵੀ ਇੰਨਾ ਪੇਂਟ ਆ, ਕੋਈ ਸਾਰਾ ਓਰੀਜਨਲ ਹੈ।
ਠੀਕ ਹੈ ਜੀ,
2750 ਘੰਟਾ ਚੱਲਿਆ।
ਠੀਕ ਹੈ, ਤੇ
ਛੋਟਾ ਜਿਹਾ ਪ੍ਰਾਈਸ ਹੈ, 4.25 ਲੱਖ ਰੁਪਏ। XP ਹੈ ਇਹ।
ਠੀਕ ਹੈ ਮਿੱਤਰੋ, ਮਹਿੰਦਰਾ ਤੁਸੀਂ ਦੇਖੋ ਵੀ ਰੀਜਨਲ ਹੀ ਪਿਆ।
575 ਭੂਮੀ ਪੁੱਤਰ।
ਠੀਕ ਹੈ ਜੀ। ਇੱਥੇ ਬਾਈ ਜੇ ਦੇਖੀਏ ਆਪਾਂ, ਜੇ ਕੋਈ ਪਹਿਲਾਂ ਟਰੈਕਟਰ ਆ ਸਕਦਾ ਹਨਾ, ਕੋਈ ਟਚਿੰਗ ਵਾਲਾ ਤੁਹਾਡੇ ਵੱਲੋਂ ਤਾਂ ਹਾਂ ਵੀ ਇੰਨਾ ਤੁਹਾਨੂੰ ਤਾਂ ਲੋੜ ਪੈਂਦੀ ਨਹੀਂ।
ਹਾਂਜੀ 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 ਹਾਂਜੀ, ਆਪਾਂ ਬਹੁਤ ਘੱਟ ਕਰਾਉਂਦੇ ਆ, ਆਪਣੇ ਕੋਲ ਟਾਈਮ ਵੀ ਘੱਟ ਹੁੰਦਾ ਨਾ, ਇੰਨਾ ਜ਼ਿਆਦਾ ਆਪਣੇ ਕੋਲ ਟਾਈਮ ਨਹੀਂ ਲੱਗਦਾ।
ਹਾਂਜੀ ਹਾਂ,
16 42 15 13 6 28 ਦੇ ਟਾਇਰਾਂ ਨਾਲ ਆਉਂਦਾ ਇਹ, 14 9 28 ਦੇ ਪਾਏ ਵੇ ਆ ਤੇ ਮੂਹਰਲੇ ਵੀ 750 ਵਾਲੇ ਪਾਏ ਵੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਜਮਾਂ ਨਵਾਂ ਟਰੈਕਟਰ ਹੈ।
ਬਿਲਕੁਲ ਮਿੱਤਰੋ, ਜਮਾਂ ਨਵਾਂ ਲੈ, ਵਾਕਈ ਨਵਾਂ ਹਜੇ ਪੈਡਲਾਂ ਤੋਂ।
ਹਾਂ, 5.5 ਲੱਖ ਦਾ ਨੈਟ। ਜਿਹੜਾ ਬਾਈ ਨਵਾਂ ਲੈਣ ਚੱਲਿਆ ਆ ਕੇ ਉਹਦੇ ਲੈ ਜੇ ਲਿਜਾਣ ਦਾ, ਟਾਇਰ ਵੀ ਵੱਡੇ ਪਾਏ ਵੇ ਅਗਲੇ ਨੇ, ਬਿਲਕੁਲ ਨਵਾਂ 23 ਮਾਡਲ ਪਿਓਰ,
ਬਿਲਕੁਲ ਜੀ ਹਾਂ। 23 ਮਾਡਲ ਤੇ ਰੇਟ ਕੀ ਦੱਸਿਆ ਜੀ?
5.5 ਲੱਖ ਜੀ।
5.5 ਲੱਖ ਦਾ 23 ਮਾਡਲ, ਸਵੈਲਸ ਲਿਜਾ ਸਕਦੇ ਹੋ ਤੁਸੀਂ।
42 15,
13 ਵਾਲੇ ਦੀ ਥਾਂ ਤੇ 14 ਵਾਲੇ ਨਵੇਂ ਟਾਇਰ ਪਾਏ ਵੇ ਆ,
ਮੂਹਰੇ 6 16 ਹੁੰਦੇ ਆ, 750 ਪਾਏ ਵੇ।
750 ਮੂਹਰੇ ਪਏ ਆ। ਹਜੇ ਪੈਡਲਾਂ ਤੋਂ ਹੀ ਵੇਖੋ ਤੁਸੀਂ, ਰੰਗ ਨਹੀਂ ਲਿਆ, ਬਹੁਤ ਘੱਟ ਚੱਲਿਆ, ਨਵਾਂ ਹੀ ਆ ਟਰੈਕਟਰ।
ਹਾਂਜੀ, ਨਵਾਂ ਟਰੈਕਟਰ ਹੈ ਜਮਾ। HMT ਉਹੀ 911 2000, ਇਹ ਹੈਗਾ 98 ਮਾਡਲ, RC renew ਹੈ ਇਹਦੀ, 2,10,000 ਦਾ।
ਠੀਕ ਹੈ ਜੀ, 2,10,000 ਰੁਪਈਆ ਜੀ।
RC passing ਆ 2029 29।
ਪਾਸਿੰਗ 2029 ਤੱਕ ਪਾਸਿੰਗ ਆ 911 ਦੀ ਮਿੱਤਰੋ।
ਹਾਂਜੀ
ਤਾਂ ਇਹ ਟਰੈਕਟਰ ਵੀ ਤੁਸੀਂ ਦੇਖਣਾ ਹੋਵੇ ਆ ਸਕਦੇ ਆ ਜੀ।
ਹਾਂਜੀ ਹਾਂਜੀ, ਪ੍ਰੀਤ ਆ 60 49,
ਤੇ ਠੀਕ ਹੈ ਜੀ,
ਟਾਇਰ ਵਗੈਰਾ ਨਾਲ ਦੇ ਆ, ਲਾ ਲਓ 75 80 ਪੈਸੇ, 4.5 ਲੱਖ ਦਾ।
ਠੀਕ ਹੈ ਜੀ, ਠੀਕ ਹੈ।
ਛਤਰੀ ਸਿਸਟਮ ਇੱਥੇ ਲੱਗਿਆ ਤੇ 3 ਸਪੀਡ ਆ ਲੱਗਿਆ ਹੋਇਆ ਇਹਦੇ, ਜਿਹੜਾ ਸਾਈਡ ਤੇ ਨੀ ਲੱਗਿਆ ਹੁੰਦਾ 3 ਸਪੀਡ ਜੀ, ਆ ਰਿਹਾ ਵੇ।
ਇੱਕੋ ਮਿੰਟ ਜੀ, ਦਿਖਾਉਣੇ ਆਪਾਂ। ਅੱਛਾ ਜੀ, 3 ਸਪੀਡ ਕਰਵਾਇਆ ਹੋਇਆ ਜੀ ਕਿਸੇ ਨੇ ਹਨਾ ਇਹ?
ਹਾਂ, 3 ਸਪੀਡ ਹੈ ਇਹ। ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਮਿੱਤਰੋ ਪ੍ਰੀਤ ਵੀ ਜਮਾਂ ਨਵਾਂ ਨੌਕੀ ਪਿਆ, ਕੋਈ ਜ਼ਿਆਦਾ ਇਹ ਵੀ ਨਹੀਂ ਚੱਲਿਆ ਲੱਗਦਾ।
ਨੰਬਰ ਹਰਿਆਣਾ, NOC ਬੰਦੇ ਦੇ ਨਾਂ ਦੀ ਮਿਲੂਗੀ, ਬੀਮਾ ਮਿਲੂਗਾ।
ਠੀਕ ਹੈ ਜੀ, ਇਹ ਹਰਿਆਣਾ ਨੰਬਰ।
ਹਾਂਜੀ, RC ਬਣਾਉਣੀ ਹੈ, ਹਰਿਆਣਾ ਨੰਬਰ ਹੈ। ਆਪਾਂ ਵੈਸੇ ਕੱਟਿਆ ਹੀ ਹੈ ਵਿੱਚ ਵੀ।
ਠੀਕ ਹੈ ਜੀ,
2022 ਮਾਡਲ ਆ ਗਿਆ, 4,75,000 ਦਾ ਜੀ, 4.5 ਲੱਖ ਦਾ ਲੋਨ ਵੀ ਕਰਾ ਦਾਂਗੇ।
ਕਿਆ ਬਾਤ ਹੈ।
ਹਾਂਜੀ,
ਇਹ ਬਈ ਲੋਨ ਵਾਲੀ ਜਿਹੜੀ ਸੌਦਾ ਤਕਰੀਬਨ ਸਾਰਿਆਂ ਤੇ ਲਊ।
ਮੈਂ ਕਿਹਾ ਸਿਬਲ 'ਚ ਵੀ ਕੋਈ ਦਿੱਕਤ ਆ ਤਾਂ ਵੀ ਕਰਾ ਦਾਂਗੇ, ਦੱਸ ਦੇ ਪਰ ਐਡਵਾਂਸ 'ਚ ਬੰਦਾ ਵੀ ਸਿਬਲ 'ਚ ਆਹ ਦਿੱਕਤ ਹੈ, ਉਹਦਾ ਹੱਲ ਹੈਗਾ।
ਠੀਕ ਹੈ, ਠੀਕ ਹੈ। ਹਾਂਜੀ ਹਾਂ, ਪਹਿਲਾਂ ਦੱਸੇ ਵੀ ਭਾਈ ਆਪਣਾ ਸਿੰਬਲ ਥੋੜ੍ਹਾ ਜਿਹਾ ਠੀਕ ਨਹੀਂ।
ਹਾਂਜੀ ਹਾਂਜੀ, ਫਾਰਮ 60 97 ਮਾਡਲ, ਡਬਲ ਕਲੱਚ, 1,75,000।
ਠੀਕ ਹੈ ਜੀ, ਠੀਕ ਹੈ ਜੀ।
ਪੰਜਾਬ ਨੰਬਰ ਹੈ।
ਸੁੱਕਾ ਸੁੱਕਾ ਟਰੈਕਟਰ ਪਿਆ ਰੀਜਨਲ ਮਿੱਤਰੋ, ਇਹ ਵੀ ਕੋਈ ਟਚਿੰਗ ਕੁਛ ਨਹੀਂ, ਉਵੇਂ ਮਗਰਾੜ ਜਿਵੇਂ ਹੈਗੇ ਆ। ਤਾਂ
97 ਮਾਡਲ 475, ਹਰਿਆਣਾ ਨੰਬਰ ਹੈ, ਡੱਬ ਵਾਲੀ ਦਾ।
ਠੀਕ ਹੈ ਜੀ।
ਆਇਡੈਂਟੀ ਵਗੈਰਾ ਸਾਰਾ ਕੁਝ ਮਿਲੂ ਪਾਰਟੀ ਦਾ।
ਠੀਕ ਹੈ ਜੀ।
1,35,000 ਦਾ, ਸੁੱਕਾ ਸੁੱਕਾ ਟਰੈਕਟਰ ਆ ਸਾਰਾ, ਸਾਰਾ ਰੀਨਲ ਹੈ।
ਠੀਕ ਹੈ ਜੀ।
ਹਾਂਜੀ। 3620 2.5 ਲੱਖ ਦਾ, 95 ਮਾਡਲ, ਡਬਲ ਕਲੱਚ, 14 ਦੇ ਟਾਇਰ ਨਵੇਂ ਮਗਰਲੇ।
ਬਿਲਕੁਲ ਨਵੇਂ ਟਾਇਰ ਪਾਏ ਵੇ ਆ ਮਿੱਤਰੋ। ਤਾਂ ਇਹ ਟਰੈਕਟਰ ਵੀ ਤੁਸੀਂ ਦੇਖੋ ਜਮਾਂ ਸੁੱਕਾ ਹੈ। ਕੋਈ ਇੱਥੇ ਉਵੇਂ ਨਹੀਂ ਆਪਾਂ ਕਹਿ ਸਕਦੇ ਬਾਈ ਹੋਰਾਂ ਵੱਲੋਂ ਵੀ ਚਮਕਾਏ ਪਏ ਆ, ਜ਼ੋਰ ਲਾਇਆ ਪਿਆ, ਰੀਜਨਲ ਟਰੈਕਟਰ ਮਿਲੂਗਾ ਤੁਹਾਨੂੰ ਇੱਥੋਂ।
475 1,35,000 ਦਾ, 97 ਮਾਡਲ, ਨੰਬਰ ਬਾਹਰ ਦਾ।
ਠੀਕ ਹੈ ਜੀ।
ਹਾਂਜੀ, ਵੈਸਟ ਬੰਗਾਲ ਦਾ ਨੰਬਰ ਹੈ।
ਵੈਸਟ ਬੰਗਾਲ ਨੰਬਰ DI।
Eicher 368 2018 model, 80 ਕੁ ਪੈਸੇ ਟਾਇਰ ਹੈ, 4,10,000 ਦਾ, 3.5 ਲੱਖ ਦਾ ਲੋਨ ਵੀ ਕਰਾ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ। ਆਇਸ਼ਰ 485 2003 ਮਾਡਲ, 1,60,000 ਦਾ ਜੀ।
ਠੀਕ ਹੈ ਜੀ।
ਹਾਂਜੀ, ਆਜੋ ਆਪਾਂ ਹੋਰ ਦਿਖਾਉਂਦੇ, ਅੰਦਰ ਖੜੇ ਬਹੁਤ।
1,60,000 ਰੁਪਏ ਦਾ ਜੀ। ਬਾਕੀ ਅੱਗੇ ਵੀ ਖੜੇ ਆ ਬਈ ਟਰੈਕਟਰ?
ਹਾਂਜੀ ਹਾਂਜੀ।
ਤਾਂ ਟਰੈਕਟਰ ਮਿੱਤਰੋ ਮਿੰਨੀ ਮੰਡੀ ਬਣੀ ਪਈ ਹੈ, ਜੇ ਤੁਸੀਂ ਦੇਖੋ ਇੱਥੇ ਤਾਂ।
ਆਪਣੇ ਕੋਲੇ ਜਿਹੜਾ 911 ਨਾ, ਇਹੋ ਜਿਹੀ ਕੰਡੀਸ਼ਨ ਦੇ ਇੱਕ ਹੋਰ ਵੀ ਹੈ।
ਹਾਂਜੀ।
ਇੱਕ ਤਾਂ ਸਟੀਅਰਿੰਗ ਸਾਦਾ ਹੈ, ਇੱਕ ਉਹ ਹੈ ਨਾ 65 ਬਾਈ ਹੈ।
ਠੀਕ ਹੈ ਜੀ। ਠੀਕ ਹੈ।
ਮੈਨੂੰ ਕਾਲ ਲਾ ਲੇ ਬਾਈ ਬੰਦਾ, ਉਹ ਰੇਟ ਉਹਦੇ ਟਾਇਰ ਹੈਗੇ ਲਾ ਲਓ ਤੁਸੀਂ ਅੱਧੇ ਕੁ 60 ਕੁ ਪੈਸੇ ਹੋਣੇ, ਅੱਧੇ 60 ਪੈਸੇ।
ਠੀਕ ਹੈ ਜੀ। ਠੀਕ ਹੈ ਬਈ।
ਉਹਦਾ ਰੇਟ ਆਪਾਂ 2,75,000 ਕਰਦੇ ਹਾਂ। ਹੈ ਉਹ ਵੀ ਇਹਦੇ ਓਰੀਜਨਲ ਹੀ ਹੈ ਸਾਰਾ, ਵੇਟ ਵਗੈਰਾ ਹੈ ਨਹੀਂ, ਉਹ 65 ਬਾਈ ਹੋਇਆ ਹੋਇਆ, ਸਾਦਾ ਸਟੀਅਰਿੰਗ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਤਾਂ
ਆਰਸੀ ਉਹਦੀ ਪਾਸਿੰਗ ਲੰਘ ਗਈ ਹੈ, ਹੈ ਚਿੱਪ ਵਾਲੀ ਹੈ, ਹੁਣ ਹੀ ਲੰਘੀ ਹੈ ਪਾਸਿੰਗ ਵੀ, ਆਰਸੀ ਉਹਦੀ ਵੀ ਚਿੱਪ ਵਾਲੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ। ਆ 2018 ਮਾਡਲ ਹੈ,
ਤਾਂ ਕਿਆ ਬਾਤ ਹੈ।
ਕੱਲਾ 50,
ਲੈ ਵੀ PB 30 number, Muktsar number ਹੀ ਜ਼ਿਆਦਾ ਟਰੈਕਟਰ ਹੈ।
4,70,000 ਦਾ ਜੀ। ਇਹਦੇ ਚ 19 ਮਾਡਲ ਵੀ ਹੈਗਾ ਇੱਕ ਆਪਣੇ ਕੋਲੇ ਆਉਣ ਵਾਲਾ, ਇਹ ਜ਼ਿਆਦਾ ਚੰਗਾ ਟਰੈਕਟਰ ਹੈ, ਟਾਇਰ ਉਹਦੇ ਲਾ ਲਓ 80 ਪੈਸੇ, 4,85,000 ਦਾ।
4,70,000 ਰੁਪਏ। ਅੱਛਾ ਜੀ। ਠੀਕ ਹੈ। ਠੀਕ ਹੈ ਜੀ। ਤਾਂ
ਬਾਕੀ ਤੁਸੀਂ ਮਾੜੀ ਜਿਹੀ ਮੋਟੀ ਬਾਈਆਂ ਨਿਗਾਹ ਮਰਾ ਦਿਓ, ਕੋਈ ਪੁੱਛਣਾ ਹੋਵੇ ਹੁਣ ਫੋਨ ਤੇ ਪੁੱਛ। ਆਇਸ਼ਰ 368 ਹੋਰ ਖੜਾ, ਇੱਕ ਇੰਡੋ ਫਾਰਮ ਖੜਾ।
ਚਲੋ ਆਜੋ ਮਾੜਾ ਜਿਹਾ ਦਿਖਾ ਵੀ ਹੋਣਾ। ਤੇ ਇੱਕ ਬਾਈ ਜੀ ਹੋਰ ਦਰਸ਼ਕ ਵੀਰਾਂ ਨੂੰ ਬੇਨਤੀ ਆ ਵੀ ਕਿਸੇ ਨੇ ਕਦੋਂ ਵੀ ਟਰੈਕਟਰ ਲੈਣਾ ਹੋਵੇ, ਐ ਨਾ ਸੋਚੇ ਵੀ ਵੀਡੀਓ ਪੁਰਾਣੀ ਹੋ ਗਈ, ਤਾਂ ਉਦੋਂ ਤੁਸੀਂ ਫੋਨ ਤੇ ਇੱਕ ਵਾਰੀ ਗੱਲ ਜ਼ਰੂਰ ਕਰੋ ਬਾਈ ਹੋਰਾਂ ਨਾਲ ਵੀ ਜਿਹੜਾ ਤੁਸੀਂ ਕੰਪਨੀ ਦਾ ਟਰੈਕਟਰ ਲੈਣਾ ਉਹ ਹੈ ਕਿ ਨਹੀਂ ਹੈ।
ਹਾਂਜੀ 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 ਹਾਂਜੀ।
ਤਕਰੀਬਨ ਟਰੈਕਟਰ ਤੁਹਾਨੂੰ ਮਿਲ ਹੀ ਜਾਣਾ ਇੱਥੇ।
ਆਇਸ਼ਰ 368 17 ਮਾਡਲ ਜੀ, 3.25 ਲੱਖ ਦਾ, 2,80,85,000 ਦਾ ਲੋਨ ਵੀ ਹੋ ਜਾਊਗਾ।
ਠੀਕ ਹੈ। ਠੀਕ ਹੈ ਜੀ।
ਪਾਵਰ ਟਰੈਕ 1.5 ਲੱਖ ਦਾ, ਐਦਾਂ ਹੀ ਦੇਣਾ। ਪੰਜਾਬ ਨੰਬਰ ਹੈ, 14 ਮਾਡਲ ਦਾ, ਮੁਕਤਸਰ ਦਾ।
ਠੀਕ ਹੈ ਜੀ।
ਇੰਜਨ ਗੇਅਰ ਦਾ ਜਮਾ ਸਹੀ ਟਰੈਕਟਰ ਹੈ।
ਠੀਕ ਹੈ।
ਹਾਂਜੀ।
ਇੱਕ ਹੋਰ ਵੀਰੋ ਮਿੱਤਰ ਜਿਹੜੇ ਨਵੇਂ।
265 ਖੜਾ ਘਸੇ ਟਾਇਰਾਂ 'ਚ, ਲੱਖ ਰੁਪਏ ਦਾ, ਇੰਜਨ ਗੇਅਰ ਦਾ ਜਮਾ ਸਹੀ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਤੇ ਮਿੱਤਰੋ ਮੈਂ ਗੱਲ ਪੂਰੀ ਕਰ ਦਈਏ ਬਾਈ, ਆਪਾਂ ਅੱਗੇ ਵਾਂਗੂ ਦੱਸ ਦਈਏ ਵੀ ਆਪਣੀ ਇੰਜਨ ਗੇਅਰ ਦੀ ਗਾਰੰਟੀ ਹੁੰਦੀ ਹੈ ਜੀ ਸਾਰਾ।
ਬਾਈ ਜਿਹੜਾ ਹੋਊਗਾ ਪਹਿਲਾਂ ਦੱਸ ਕੇ ਦਿੱਤਾ ਜਾਣਾ ਵੀ ਬਾਈ ਇਹਦਾ ਆਹ ਕੰਮ ਹੋਣ ਵਾਲਾ।
ਹਾਂ, ਕੋਈ ਐ ਨਹੀਂ ਬਈ ਬੰਦਾ ਦੂਰੋਂ ਆ ਜਾਏ, ਕੋਈ ਠੱਗੀ ਧੋਖੇ ਵਾਲਾ ਕੰਮ ਤਾਂ ਨਹੀਂ।
ਮੈਂ ਕਿਹਾ ਪਹਿਲਾਂ ਆਪਾਂ ਨੂੰ ਫੋਨ ਤੇ ਗੱਲ ਬੰਦਾ ਕਲੀਅਰ ਕਰ ਲਈ, ਆਹ ਮਾਡਲ ਟਰੈਕਟਰ ਦੇਖਿਆ ਜਾਂ ਆਹ ਹੈਗਾ, ਆਪਾਂ ਸਾਰਾ ਕੁਝ ਐਕੂਰੇਟ ਹੋਊਗਾ, ਕੋਈ ਗੱਲ ਇਹ ਨਹੀਂ ਹੋਊਗੀ ਵੀ ਬਈ ਆ ਜਾਓ ਆਏ ਆਏ ਆ, ਉਹ ਨਹੀਂ ਕਰਦੇ।
ਠੀਕ ਹੈ। ਫੋਨ
ਤੁਹਾਨੂੰ ਆਪਾਂ ਦੱਸਿਆ ਨਾਟ ਕਰਨਾ ਕੰਮ ਹੋਣ ਵਾਲਾ ਨਾ, ਆਪੋ ਕੰਮ ਕਰਕੇ ਹੀ ਵੇਚਿਆ।
ਆ। ਹਾਂਜੀ ਹਾਂ, ਬਸ ਠੀਕ ਹੈ।
ਹਾਂਜੀ
ਵੀ ਫੋਨ ਤੇ ਯਾਰ ਬੰਦਾ ਆ ਜੇ, ਫੋਨ ਤੇ ਕੁਝ ਹੋਰ ਹੋਵੇ ਜੀ, ਇੱਥੇ ਕੁਝ ਹੋਰ ਨਿਕਲੇ।
ਹਾਂ, ਮਤਲਬ ਹੀ ਨਹੀਂ ਜੀ ਬਈ। ਇਹ ਕਈ ਵਾਰੀ ਅਗਲੇ ਨੇ 200-400, ਹੁਣ ਪ੍ਰੀਤ ਆ ਜਿਹੜਾ ਆਪਣੇ ਕੋਲੇ, ਇਹ ਆਪਾਂ 1.90 ਵਿੱਚ ਆ ਵੀਡੀਓ ਪਾ ਕੇ ਬਾਈ ਨੇ ਪਾਈ ਸੀ ਰਵੀ ਨੇ, ਤੇ ਬੰਦੇ ਦਿੱਲੀ ਕੋਲ ਦੇ ਲੈ ਕੇ ਗਏ ਆ ਪ੍ਰੀਤ, ਮੈਂ ਉੱਥੋਂ ਕੱਟਿਆ।
ਹਾਂਜੀ ਹਾਂ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ।
ਹਾਂ, ਬੰਦੇ ਫੋਨ ਤੇ ਮੇਰੇ ਤੋਂ ਟਰੈਕਟਰ ਲੈ ਲਿਆ ਉਹਨਾਂ ਨੇ, ਅਸੀਂ ਛੱਡ ਆਏ ਅੱਧ ਵਿਚਾਲੇ, ਉਹ ਅੱਧ ਵਿਚਾਲੇ ਛੱਡ ਕੇ ਵੇਖਣ ਵੀ ਨਹੀਂ ਆਏ।
ਠੀਕ ਹੈ, ਇੰਨੀ।
ਉਹ ਕਹਿੰਦੇ ਬਾਈ ਫੋਨ ਤੇ ਤਸੱਲੀ ਆਦੇ, ਕੋਈ ਗੱਲ ਨਹੀਂ ਆਦੇ।
ਠੀਕ ਹੈ, ਕਿਆ ਬਾਤ ਹੈ। ਤੇ ਮਿੱਤਰੋ ਤਸੱਲੀ ਵਾਲਾ ਕੰਮ ਹੈ ਇੱਥੇ।
ਹਾਂ, ਇੰਡੋ ਫਾਰਮ ਆਪਣੇ ਕੋਲੇ 19 ਮਾਡਲ ਹੈ, 3.5 ਲੱਖ ਦਾ ਦੇ ਦੇਣਾ ਆਪਾਂ।
ਠੀਕ ਹੈ ਜੀ।
ਹਾਂਜੀ, 3.25 ਲੱਖ ਦਾ ਲੋਨ ਵੀ ਹੋ ਜਾਊਗਾ।
ਠੀਕ ਹੈ ਜੀ। ਇਹ 55 HP ਦੇ ਵਿੱਚ ਹੈ ਜੀ, 16 ਦੇ ਟਾਇਰਾਂ ਵਾਲਾ।
ਆ ਹਾਂਜੀ ਹਾਂਜੀ ਹਾਂਜੀ, 30 55, 4 ਸਿਲੰਡਰ ਵਾਲਾ,
ਠੀਕ ਹੈ ਜੀ, ਵੱਡਾ ਇੰਡੋ ਫਾਰਮ ਆ ਮਿੱਤਰੋ, 4 ਸਿਲੰਡਰ ਦੇ ਵਿੱਚ। ਤਾਂ ਤਕਰੀਬਨ ਹਰੇਕ ਕੰਪਨੀ ਦਾ ਟਰੈਕਟਰ ਤੁਹਾਨੂੰ ਮਿਲਣਾ ਹੈ।
ਲੋਡਰ ਵਾਲਾ 4,80,000 ਦਾ ਜੀ।
ਠੀਕ ਹੈ ਜੀ। ਇਹ ਲੋਡਰ ਵਾਲਾ ਸਪੈਸ਼ਲ ਹਿੱਸਾ ਲੱਗਿਆ ਮਿੱਤਰੋ ਇਹਨੂੰ ਤੇ।
ਹਾਂ, ਬਾਕੀ ਆਪਾਂ ਨੂੰ ਬਾਈ ਕਾਲ ਕਰ ਲੈਣ, ਆਪਣੇ ਕੋਲ ਟਰੈਕਟਰ ਵਗੈਰਾ ਹੋਰ ਕਾਫੀ ਆਉਣ ਵਾਲੇ ਵੀ, ਕੁਛ ਜਲਾਲਾਬਾਦ ਖੜੇ ਆ, ਫਿਰ ਪੁੱਛ ਲੈਂਦਾ ਅਗਲਾ, ਦੱਸ ਦਈਦੇ ਫੋਨ ਤੇ ਆਹ ਟਰੈਕਟਰ ਹੈਗਾ, ਨੰਬਰ ਆਪਾਂ ਦੱਸ ਦਿੰਦੇ ਬਾਈਆਂ ਨੂੰ, 2 ਨੰਬਰ ਚੱਲਦੇ ਆਪਣੇ ਕੋਲ।
ਠੀਕ ਹੈ ਜੀ। ਹਾਂਜੀ ਹਾਂ। ਤਾਂ ਮਿੱਤਰੋ ਇੱਕ ਬਾਈ ਹੋਰਾਂ ਦੀ ਜਿਹੜੀ ਜਲਾਲਾਬਾਦ ਬਾਈ ਹੋਰਾਂ ਦੀ ਏਜੰਸੀ ਹੈਗੀ, ਉੱਥੇ ਵੀ ਟਰੈਕਟਰ ਕਾਫੀ ਕੱਟੀ ਦੇ ਆ।
ਹਾਂ,
ਤਾਂ ਤੁਸੀਂ ਜਿਹੜਾ ਵੀ ਟਰੈਕਟਰ ਲੈਣਾ ਬਾਈ ਹੋਰਾਂ ਨੂੰ ਕਾਲ ਕਰ ਲਿਆ ਕਰੋ।
60 ਵਾਲਾ ਮੈਨੂੰ ਲੱਗਦਾ ਸ਼ਾਇਦ ਅੱਜ ਉੱਥੇ ਮੁੰਡਿਆਂ ਨੇ ਕੱਟਿਆ, 13 ਮਾਡਲ ਦਾ, ਨਾਲ ਦੇ ਟਾਇਰ 45 50 ਵੈਸੇ, 4 ਲੱਖ ਰੁਪਏ ਦਾ ਨੈਟ ਆਪਾਂ ਦੇਣਾ।
ਠੀਕ ਹੈ ਜੀ।
ਉਹ ਨਵਾਂ ਬਹੁਤ ਆ ਟਰੈਕਟਰ, 80 85 ਪੈਸੇ ਕੰਡੀਸ਼ਨ ਟਰੈਕਟਰ ਦੀ, ਪਹਿਲੀ ਪਾਰਟੀ ਦਾ ਟਰੈਕਟਰ ਹੀ ਆਊ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਮਾੜਾ 265 ਰਹਿ ਗਿਆ ਸੀ, ਮੈਂ ਦਿਖਾਇਆ ਵਾਂ ਬਾਈ।
ਹਾਂ, ਵਿਖਾਓ ਵਿਖਾਓ।
ਇਹ ਕਿੰਨਾ ਮਾਡਲ ਸੀ?
ਇਹ 94 ਮਾਡਲ ਦਾ, 94
94 ਮਾਡਲ, 265 ਜੀ।
ਲੱਖ ਰੁਪਈਏ ਦਾ।
ਲੱਖ ਰੁਪਈਏ ਇਹਦਾ।
735 ਵੀ ਖੜਾ ਸ਼ਾਇਦ, ਔਰ ਵੀਡੀਓ 'ਚ ਮਗਰ ਦਿਸ ਗਿਆ ਹੋਵੇ, ਲੱਖ ਦਾ ਹੀ ਉਹ ਦੇਣਾ, 94 95 ਮਾਡਲ ਹੀ ਉਹ ਹੈ, ਪਿੱਛੇ ਖੜਾ
ਠੀਕ ਹੈ ਜੀ। ਅੱਛਾ, ਇਹ ਦੂਰ ਪਿੱਛੇ ਖੜਾ 700।
ਬਾਹਰ।
ਅੱਛਾ, ਬਾਹਰ ਖੜਾ। ਠੀਕ ਆ, ਠੀਕ ਹੈ।
ਹਾਂਜੀ ਹਾਂਜੀ,
ਤਾਂ ਮਿੱਤਰੋ ਦੇਖੋ ਤੁਸੀਂ, ਟਰੈਕਟਰ ਬਹੁਤ ਜ਼ਿਆਦਾ ਖੜੇ ਆ ਜੀ।
ਬਾਈਆਂ ਨੂੰ ਕਹੇ ਆਪਾਂ ਨੂੰ ਕਾਲ ਲਾ ਲੈਣ, ਲੋੜ ਹੋਵੇ ਤਾਂ ਨੰਬਰ ਆਪਾਂ ਦੱਸ ਦੇਣਾ, 99141 07033
99।
96468 00040।
ਠੀਕ ਹੈ ਜੀ।
ਹਾਂਜੀ, ਬਾਈਆਂ ਨੂੰ ਥੋੜ੍ਹੀ ਜਿਹੀ ਅਪੀਲ ਆ ਵੀ ਫੋਨ 6-7 ਵਜੇ ਤੋਂ ਬਾਅਦ ਘੱਟ ਕਰਿਆ ਕਰੋ ਰਾਤ ਨੂੰ, ਸਵੇਰੇ ਵੀ 9 ਵਜੇ ਲਾਉਣ ਲੱਗ ਜਾਇਆ ਕਰੋ, ਕਿਉਂਕਿ ਫਿਰ ਅਟੈਂਡ ਨਹੀਂ ਹੁੰਦਾ, ਅਗਲਾ ਕਹਿੰਦਾ ਫੋਨ ਨਹੀਂ ਚੱਕਦੇ, 10 ਦਿਨ ਨੰਬਰ ਦਿੱਤਾ।
ਇਹ ਦੋਵਾਂ ਨੰਬਰਾਂ ਤੇ ਤੁਸੀਂ। ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂ ਹਾਂ ਹਾਂ।
ਤਾਂ ਕਹਿੰਦੇ ਆ ਵੀ ਆਪ ਸਮਝਦੇ, ਸਾਰੇ ਬੰਦਿਆਂ ਨੂੰ ਪਤਾ ਹੀ ਹੁੰਦਾ ਵੀ ਟਾਈਮਿੰਗ ਦਾ ਥੋੜ੍ਹਾ ਜਿਹਾ ਹੁੰਦਾ ਹੀ ਹੈ।
ਬਸ ਸਹੀ। ਤਾਂ 8 ਤੋਂ 6-7 ਤੱਕ ਹੀ, ਸੁਬਾਹ 8 ਤੋਂ ਲੈ ਕੇ ਤੁਸੀਂ 6 ਤੱਕ ਸ਼ਾਮ ਤੱਕ ਲਾਇਆ ਕਰੋ।
ਹਾਂ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਜਿਹੜਾ ਮਰਜ਼ੀ ਟਰੈਕਟਰ ਪੁੱਛੋ।
ਠੀਕ ਹੈ ਜੀ।
ਹਾਂਜੀ ਹਾਂਜੀ, ਚਲੋ ਠੀਕ।
ਚਲੋ ਵਧੀਆ ਜੀ। ਤੇ ਮਿੱਤਰੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਅੱਗੇ, ਹੋਰ ਵੀ ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ।
ਹਾਂਜੀ ਹਾਂਜੀ,
ਬਾਕੀ ਲੋਡਰ ਵਾਲਾ ਵੀ ਹਜੇ ਖੜਾ ਬਈ ਇਹ ਨਾ?
ਇਹ ਬਾਈ ਵੇਚਤਾ, ਪਾਰਟੀ ਲੈ ਕੇ ਨਹੀਂ ਗਈ, ਇਹ ਤੇਰੀ ਵੀਡੀਓ 'ਚ ਮਗਰਲੇ ਵਾਰ ਸੀਗਾ, 10.5 ਲੱਖ ਦਾ ਵੇਚਤਾ ਆਪਾਂ।
ਅੱਛਾ, ਵੀ ਵਹਿ ਗਿਆ। ਠੀਕ ਹੈ, ਜੇ ਲੈ ਕੇ ਜਾਣਾ। ਹਾਂ ਠੀਕ ਹੈ, 10.5 ਦਾ ਦੇਤਾ ਜੀ ਇਹ ਤੇ।
ਹਾਂਜੀ ਹਾਂਜੀ।
ਠੀਕ।